ਮੈਂ ਇੱਧਰ ਕੀ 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 ਕਹਿੰਦੇ ਤੁਸੀਂ ਵੀ ਛੁੱਟੀ ਬਾਲਦੇ ਹੋ ਚਾਰ ਦਿਨ ਦੀ ਛੁੱਟੀ ਸੀ ਚਾਰ ਅੱਛਾ ਆ ਇੱਕੋ ਕਰੀਏ ਚਲੋ ਤੁਹਾਡੇ ਅਫਸਰ ਸਾਹਿਬਾਨਾਂ ਦੀ ਵੀ ਗੱਲ ਹੋਈ ਹੈ ਪਹਿਲਾਂ ਇੱਕੋ ਸੁਰਚਕ ਹੋ ਕੇ ਛੁੱਟੀ ਚਾਹੀਦੀ ਹੈ ਚਲੋ 4 ਦਿਨ ਦੀਆਂ ਛੁੱਟੀਆਂ ਦੇ ਦਿੰਨੇ ਤੁਹਾਨੂੰ ਅਸਾ ਸੇ ਫਾਲ ਆਪਣੀ ਅਲੱਗ ਕੰਮ ਕਰਨ ਲੱਗੀ ਇਸੇ ਕਰਕੇ ਤਾਂ ਨਾ ਅਸੀਂ ਹਾਈਵੇ ਪੈਟਰੋਲ ਨਹੀਂ ਰੱਖਿਆ ਕੱਲੇ ਹਾਈਵੇ ਤੇ ਨਹੀਂ ਹੋਊਗੀ ਸੜਕ ਸੁਰੱਖਿਆ ਹਰੇਕ ਸੜਕ ਤੇ ਹੋਊਗੀ ਹਰ 3 ਕਿਲੋਮੀਟਰਾਂ ਦੀ ਗੱਡੀ ਤੁਹਾਨੂੰ ਆਉਂਦੀ ਆ ਜਾਂਦੀ ਮਿਲੂਗੀ ਕੋਈ ਟਰੱਕ ਖੜਾ ਹੈ ਖਰਾਬ ਹੋਇਆ ਉਹਨੂੰ ਪੋਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ ਕਿਉਂਕਿ ਗੱਡੀਆਂ ਇੰਨੀਆਂ ਟਕਰੀਆਂ ਨੇ ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ ਟੋਇਟਾ ਹਾਈਲਕਸ ਅਸੀਂ ਕਹੇ ਹੁਣ ਬਣਾਉਣੀ ਤਾਂ ਹੈਗੀ ਐ ਕੋਈ ਤੇ ਫਿਰ ਉਹਨਾਂ ਵੱਡੀਆਂ ਗੱਡੀਆਂ ਲਈਏ بار بار ਨਹੀਂ ਬਦਲੀਆਂ ਜਾਂਦੀਆਂ ਹੁੰਦੀਆਂ ਜਿਹੜੀਆਂ ਗੱਡੀਆਂ ਨੇ ਸੋ ਨੰਬਰ ਕੰਪਨੀ ਐ ਉਹਨਾਂ ਤੋਂ ਗੱਡੀਆਂ ਲਈਆਂ ਨੇ ਕੰਪਿਊਟਰ ਫਿੱਟ ਆ ਸਾਰੇ ਸਾਰੇ ਪ੍ਰਾਈਵੇਟ ਇੰਪੈਲਨ ਜਿਹੜੇ ਹਸਪਤਾਲ ਨੇ ਟਰਾਮਾ ਸੈਂਟਰ ਨੇ ਉਹਨਾਂ ਨਾਲ ਅਟੈਚ ਐ ਹਰ ਗੱਡੀ ਜੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਗਿਆ ਬੰਦੇ ਜ਼ਖਮੀ ਹੋ ਗਏ ਹੋ ਸਕਦਾ ਉਹਨਾਂ ਨੂੰ ਕੱਢ ਕੇ ਪਿੱਛੇ ਹੀ ਲੈ ਕੇ ਜਾਣਾ ਪਵੇ ਵਾਪਸ 2 ਕਿਲੋਮੀਟਰ ਕਿ ਪਹਿਲਾ ਹਸਪਤਾਲ ਜਿਹੜਾ ਉਹ ਅਗਲੇ ਹਸਪਤਾਲ ਨਾਲੋਂ ਨੇੜੇ ਐ ਉਹੀ ਜਿਹੜਾ ਕ੍ਰੂਸ਼ਲ ਟਾਈਮ ਹੈ 5 7 10 15 ਮਿੰਟ ਜਾਨ ਬਚ ਸਕਦੀ ਹੈ ਕਿਸੇ ਨਾ ਕਿਸੇ ਦੀ ਸੋ ਸਾਡਾ ਮਕਸਦ 1 ਫਰਵਰੀ ਤੋਂ ਕਿਉਂਕਿ ਹੁਣ ਅੱਜ ਤੋਂ ਤੁਸੀਂ ਸੜਕਾਂ ਤੇ ਚਲੇ ਜਾਓਗੇ 1 ਫਰਵਰੀ ਤੋਂ ਅਸੀਂ ਤੁਹਾਨੂੰ ਇਸ ਵਾਰ 29 ਫਰਵਰੀ ਹੈ ਲੀਪ ਦਾ ਸਾਲ ਹੈ 29 ਫਰਬਈ ਤੱਕ ਦਾ ਡਾਟਾ ਦੇਵਾਂਗੇ ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਈ ਸੀ ਕਿੰਨੀਆਂ ਮੌਤਾਂ ਹੋਈਆਂ ਸੀ ਐਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟਕੀਆਂ ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ ਜੇ 50% ਵੀ ਘਟਾ ਲਿਆ 3000 ਬੰਦੇ ਦੀ ਜਾਨ ਵੱਜੂਗੀ ਜੀ 3000 ਬੰਦੇ ਦੀ ਇਹ ਛੋਟੀ ਮੋੜੀ ਗੱਲ ਨਹੀਂ ਹੁੰਦੀ ਆਮ ਤੌਰ ਤੇ ਸਰਕਾਰਾਂ ਅਜੇ ਕੰਮਾਂ ਵਾਸਤੇ ਸੋਚਦੀਆਂ ਨਹੀਂ ਹੁੰਦੀਆਂ ਕੱਲੀਆਂ ਵੋਟਾਂ ਤਾਂ ਕਿ ਮਤਲਬ ਰੱਖਦੇ ਨੇ ਸਰਕਾਰ ਦਾ ਫਰਜ਼ ਹੁੰਦਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਆਖੀ ਕਰੇ ਕਿਉਂਕਿ ਸੜਕਾਂ ਪੰਜਾਬ ਦੇ ਵਿੱਚ ਹਾਈਵੇ ਵੱਡੇ ਨੇ ਹੁਣ ਵੱਧ ਰਹੇ ਨੇ ਹੋਰ ਗੱਡੀਆਂ ਪੰਜਾਬੀਆਂ ਕੋਲੇ ਬਹੁਤ ਵੱਡੀਆਂ ਨੇ ਮਹਿੰਗੀਆਂ ਗੱਡੀਆਂ ਰੱਖਣ ਦੇ ਸ਼ੌਕੀਨ ਆ ਸਪੀਡ ਦੇ ਵੀ ਸੁਕੀਨ ਸੋਦੇ ਚ ਫਿਰ ਕਿਤੇ ਨਾ ਕਿਤੇ ਘਰ ਪੱਟੇ ਜਾਂਦੇ ਨੇ ਤੁਸੀਂ ਦੇਖ ਲਓ ਤੁਸੀਂ ਬਹੁਤ ਬੜੀ ਗਏ ਹੋਗੇ ਜਦ ਦੁਨੀਆ ਕੈਮਰਾ ਦੇ ਥਰੂ ਪ੍ਰੈਸ ਦੇ ਥਰੂ ਮੈਨੂੰ ਸੁਣ ਰਹੀ ਹੈ ਉਹਨਾਂ ਦਾ ਵੀ ਤਜਰਬਾ ਹੋਏ ਹੋਣਾ ਚੰਗੇ ਭਲੇ ਜਾਣਦੇ ਹੋਣੇ ਆ ਜੀਰਕਪੁਰ ਜਾ ਕੇ ਜਾਂ ਖਰੜ ਕੋਲੇ ਜਾ ਕੇ ਡ라이ਵਰ ਦੇ ਹੱਥ ਕੰਮਣ ਲੱਗ ਜਾਂਦੇ ਨੇ ਵੀ ਅੱਗੇ ਚੰਡੀਗੜ੍ਹ ਆ ਗਿਆ ਕੋਈ ਨਾ ਕੋਈ ਗਲਤੀ ਮਤਲਬ ਹੋਊਗੀ ਉਹ ਇਸੇ ਚੱਕਰ ਚ ਘਰ ਵੀ ਲੈਂਦਾ ਉਹ ਕਈ ਤਾਂ ਡਰਾਈਵਰ ਇਦਾਂ ਦੇ ਨੇ ਕਹਿੰਦੇ ਮਹਾਲੀ ਛੱਡ ਕੇ ਜਾਵਾਂਗੇ ਜੀ ਉਦੋਂ ਅੱਗੇ ਤੁਸੀਂ ਆਪ ਦਾ ਫੋਰ ਕਰ ਲਓ ਹੱਥੋਂ ਚੰਡੀਗੜ੍ਹ ਚ ਨਹੀਂ ਪੜਿਆ ਜਾਂਦਾ ਕੋਈ ਚੰਡੀਗੜ੍ਹ ਪੁਲਿਸ ਕੋਈ ਇਹ ਨਹੀਂ ਆਇਆ ਕੋਈ ਮਾਰ ਦੇ ਕੁੱਟ ਦੇ ਜਾਂ ਕੋਈ ਕੋਈ ਬਹੁਤਾ ਜ਼ਿਆਦਾ ਉਹ ਸਿਰਫ ਇਹ ਕਿ ਡਿਸਪਲਨ ਨਾਲ ਗੱਡੀ ਚਲਾਉਣ ਵਾਲੇ ਜਿਹੜਾ ਉਹ ਅਪੀਸ਼ੇਟ ਕਰਦੇ ਆ ਜਿਹੜਾ ਕੋਈ ਥੋੜੀ ਬਹੁਤ ਵੀ ਕੋਈ ਨਾ ਕੋਈ ਸੜਕ ਦੇ ਸੁਰੱਖਿਆ ਨਿਯਮਾਂ ਦੀ ਉਲੰਘਣਾ ਕਰਦਾ ਉਹਨੂੰ ਛੱਡਦੇ ਨਹੀਂ ਉਹ ਉਹ ਜਾਣ ਕਰਦੇ ਸੋ ਇਹ ਇਹ ਸੋਚ ਲੈ ਕੇ ਅਸੀਂ ਐਸਐਸਐਫ ਬਣਾਈ ਹੈ ਔਰ ਐਸਐਸਐਫ ਦਾ ਟ੍ਰੇਨਿੰਗ ਹੋ ਗਈ ਕਪੂਰਥਲੇ ਟ੍ਰੇਨਿੰਗ ਹੋਈ ਹੈ ਗੱਡੀਆਂ ਪਹੁੰਚ ਗਿਆ ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਕਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਸੋ ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ ਮੈਂ ਬਹੁਤ ਸਾਰੇ ਬਹੁਤ ਸਾਰੇ ਮੈਂ ਦੋਸਤਾਂ ਮਿੱਤਰ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ ਠੀਕ ਹੈ ਰਿਸ਼ਤੇਦਾਰ ਦੋਸਤ ਮਿੱਤਰ ਆ ਜਾਂਦੇ ਨੇ ਭੋਗ ਤੱਕਾ ਜਾਂਦੇ ਨੇ ਬਾਅਦ ਚ ਆ ਜਾਂਦੇ ਨੇ ਮੁਰਕੇ ਚੱਲਣਾ ਤਾਂ ਪਰਿਵਾਰ ਨਹੀਂ ਪੈਂਦਾ ਸੋ ਇਹ ਇਹਦਾ ਨਾਂ ਹੀ ਬੁਰਾ ਐਕਸੀਡੈਂਟ ਦਾ ਸੋਪਾ ਹੁਣ ਪੰਜਾਬ ਵਿੱਚ ਪੰਜਾਬ ਜਿਹੜਾ ਦੇਸ਼ 'ਚ ਮੌਤਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਆਪਾਂ ਇੰਨਾ ਕੰਮਾਂ 'ਚ ਪਹਿਲੇ ਨੰਬਰ ਤੇ ਨਹੀਂ ਆਉਣਾ ਆਪਾਂ ਪੰਜਾਬ ਨੂੰ ਸਭ ਤੋਂ ਸੇਫਸਟ ਸਟੇਟ ਬਣਾਉਣਾ ਹੈ ਸਭ ਤੋਂ ਸੁਰੱਖਿਅਤ ਸਟੇਟ ਸੜਕਾਂ ਦੇ ਮਾਮਲੇ 'ਚ ਦੁਨੀਆ ਆਉਂਦੀ ਹੈ ਆਹ ਸੜਕ ਤੋਂ ਤਾਂ ਲੱਖਾਂ ਬੰਦੇ ਲੱਗਦੇ 1 ਲੱਖ ਬੰਦੇ ਤਾਂ ਕੱਲ੍ਹ ਦਰਬਾਰ ਸਾਹਿਬ ਨਾਲ ਤਵਸਤ ਕਰਨ ਲਈ ਜਾਂਦਾ ਜਲਿਆਂ ਵਾਲਾ ਬਾਗ ਦੇਖਣ ਜਾਂਦਾ ਦਰਗਾਣਾ ਮੰਦਰ ਮੱਥਾ ਟੇਕਣ ਜਾਂਦੇ ਆ ਬਗਾ ਬਾਦਰ ਦੇਖਣ ਜਾਂਦੇ ਇਕੱਲਾ 1 ਲੱਖ ਪਰ ਡੇ ਇੱਥੋਂ ਨਹੀਂ ਲੰਗਦੇ ਉਹ ਸੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਹਾਂ ਬਈ ਪੰਜਾਬ ਚ ਆਏ ਆ ਬਈ ਇੱਥੇ ਸਾਡੀ ਜਾਨ ਦੀ ਕੀਮਤ ਹੈ ਇੱਥੇ ਸਾਡੀ ਜਾਨ ਦੀ ਅਹਿਮੀਅਤ ਮੰਨੀ ਜਾ ਰਹੀ ਹੈ ਸਰਕਾਰ ਦੁਆਰਾ ਔਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਹੈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਇਓ ਕੈਮਰਾ ਤੁਹਾਡੇ ਬੋਡੀ ਤੇ ਵੀ ਲੱਗੇ ਹੋਊਗਾ ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ ਕੈਮਰੇ ਦੇ ਸਾਹਮਣੇ ਚਲਾਨ ਕੱਟਿਓ ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ ਮੂਰਲਾ ਵੀ ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਥੋੜਾ ਵੀ ਬਚਾਅ ਹੋ ਜੂ ਜੇ ਕੈਮਰੇ ਤੋਂ ਬਿਨਾ ਇਧਰ ਉਧਰ ਹੋ ਕੇ ਚਲਾਨ ਕੱਟਿਆ ਫਿਰ ਉਹਨੂੰ ਅਸੀਂ ਕਰਾਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜਿਗਾਰ ਸੈੱਟ ਕੀਤਾ ਤੁਸੀਂ ਔਰ ਨਾਲੇ ਹਰਜ ਕਰ ਲਓ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ ਜੇ ਤਾਂ ਹੋਰ ਡਰਾਈਵਰ ਹੈਗਾ ਉਹ ਨਾਲ ਤਾਂ ਠੀਕ ਹੈ ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ ਫਿਰ ਜੇ ਉਹਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀਆਂ ਸਾਡਾ ਵੀ ਡਰਾਈਵਰ ਦੇ ਸਕਦੇ ਸੀ ਉਹਨੂੰ ਪੰਜਾਬ ਐਸਐਸਐਫ ਦਾ ਪਰ ਉਹਦੇ ਪੈਸੇ ਲੱਗਣਗੇ ਘਰੇ ਛੱਡਿਆਵਾਂਗੇ ਘਰੇ ਛੱਡਿਆਵਾਂਗੇ ਨਾਲ ਜੇ ਘਰੇ ਛੱਡ ਕੇ ਆਵਾਂਗੇ ਥੋੜਾ ਲਾਂਬਾ ਵੀ ਦੇ ਕੇ ਆਵਾਂਗੇ ਭਾਈ ਇਹ ਤਾਂ ਕੰਟਰੋਲ ਰੱਖਿਆ ਕਰੋ ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਚਲਾਨ ਕੱਟ ਕੇ ਉਹਨੂੰ ਕਹਿੰਦੀ ਹੁਣ ਤੂੰ ਜਾ ਉਹਦੀ ਤਾਂ ਹਾਲਤ ਹੋ ਹੈ ਜੀ ਹੈ ਨਾ ਚਲਾਨ ਕੱਟਣਾ ਕੀ ਭਾਈ ਚਲਾਨ ਦਾ ਮਤਲਬ ਇਹ ਹੋਗਾ ਥੋੜੀ ਉਹਨਾਂ ਦੇ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਹੀ ਚਲਾਉਣ ਲੱਗ ਜੂਗਾ ਤੋਂ ਗੱਡੀ ਇੰਪਾਉਂਡ ਹੋਊਗੀ ਉੱਥੇ ਗੱਡੀ ਪਾਉਂਡ ਹੋਊਗੀ ਨਾਲ-ਨਾਲ ਅੱਗੇ ਹੁਣ ਚਲਾਨਾ ਤੇ ਵੀ ਆਪਾਂ ਕਰਨਾ ਹੈ ਡਰਾਈਵਿੰਗ ਲਾਇਸੈਂਸ ਦਾ ਸੰਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ ਕੰਪਿਊਟਰ 'ਚ ਅੱਜ 1 ਮਿੰਟ ਸੀ ਉਦੋਂ ਵੀ ਇਹ ਜੁਰਮਾਨਾ ਹੋਇਆ ਸੀ ਪਰसों ਇਹ ਉਧਰ ਬਠਿੰਡੇ ਕੇ ਨਹੀਂ ਫੜਿਆ ਗਿਆ ਸੀ ਹਟਦਾ ਨਹੀਂ ਇਹਦਾ ਮਤਲਬ ਇਹ ਹੈਪਚੁਲ ਹੈ ਉਹਦਾ ਇੱਕ ਨੰਬਰ ਕੱਟ ਲੋ ਫਾਰਡਿਕਰ ਲੋ 5 ਨੰਬਰ ਹੋਣ ਕਿਡਾ ਅਮਰੀਕਾ ਚ ਇਦਾਂ ਹੀ ਐ ਪੁਆਇੰਟ ਨੇ ਜੇ ਸਾਡੇ ਕੇ 3 ਨੰਬਰ ਕੱਟੇ ਗਏ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ ਬੰਦਾ ਗਿਆ ਆਪਣੇ ਬੰਦਾ ਸੀਗਾ ਨੌਕਰੀ ਲੈਣ ਸਭ ਕੁਝ ਠੀਕ ਸੀ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ ਉਹ ਕਹਿੰਦੇ ਜੀ ਓਕੇ एवरीथिंग ਇਜ਼ ਓਕੇ ਓਨਲੀ ਲਾਸਟ ਥਿੰਗ ਕੈਨ I ਹੈਵ ਯੂਰ ਲਾਇਸੈਂਸ ਪਲੀਜ਼ ਲਾਇਸੈਂਸ ਲਿਆ ਨੌਕਰੀ ਮਿਲਣ ਲੱਗੀ ਆ ਬਸ ਕੱਲਾ ਲਾਇਸੈਂਸ ਦੇਖਣਾ ਲਾਇਸੈਂਸ ਨੂੰ ਸਵਾਈਪ ਕੀਤਾ ਓ ਮਾਈ ਗੋਡ ਕਹਿੰਦੇ ਯੂ ਆਰ ਨਾਟ ਅ ਗੁੱਡ ਡਰਾਈਵਰ ਤੇਰ ਤਾਂ ਸਾਸ਼ਟ੍ਰ ਨੰਬਰ ਬਹੁਤ ਕੱਟੇ ਹੋਏ ਨੇ ਤੇਰੇ ਤੋਂ ਚਲਾਨ ਬਹੁਤ ਹੋਏ ਹੋਏ ਨੇ ਸੋ ਸੌਰੀ ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ ਉਹ ਕੀ ਕਹੋ ਕੀ ਕਹਿੰਦੇ ਨੇ ਉਹਨੇ ਸਾਈਕੋਲੋਜੀ ਗ੍ਰੀ ਸਾਈਕੋਲੋਜੀਕਲੀ ਕੀ ਪੜਿਆ ਹੋਇਆ ਹੈ ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ ਜਿਹੋ ਜਿਹਾ ਬਤੀਰਾ ਬੰਦੇ ਦਾ ਗੱਡੀ ਚਲਾਉਣ ਦਰਮਿਆਨ ਹੁੰਦਾ ਉਹੀ ਬਤੀਰਾ ਦਾ ਦਫ਼ਤਰ ਚੱਲਦਾ ਜੇ ਗੱਡੀ 'ਚ ਕਾਲੀ ਕਰਦਾ ਹੈ ਦਫ਼ਤਰ 'ਚ ਵੀ ਕਾਲੀ ਕਰੂ ਜੇ ਗੱਡੀ 'ਚ ਗਲਤ ਸੜਕ ਤੇ ਗਲਤ ਉਹ ਕਰਦਾ ਹੈ ਓਵਰਟੇਕ ਇਹਦਾ ਮਤਲਬ ਦਫ਼ਤਰ 'ਚ ਹੀ ਕੋਈ ਨਾ ਕੋਈ ਪੰਗਾ ਪਾਉ ਉਹ ਕਿਉਂਕਿ ਉਹਦੇ ਸੁਭਾਅ 'ਚ ਕਾਲੀ ਹੈ ਜੇ ਗਲਤੀਆਂ ਨੇ ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਨੇ ਹੋ ਚਲਾਨਟ ਕੱਟਿਆ ਜਾਂਦਾ ਹੈ ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲਤਬਾ ਰਹੇ ਹੋ ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ ਤਾਂ ਹੁੰਦਾ ਫਿਰ ਚੱਲ ਜਾਈ ਲੱਗ ਚੱਕੀ ਫਿਰਦੇ ਆ ਮਾਂ ਦੀਆਂ ਬਾਹਾਂਆਂ ਵੇਚ ਕੇ ਪਿਓ ਦੇ ਜ਼ਮੀਨ ਵੇਚ ਕੇ ਚਲੋ ਅਮਰੀਕਾ ਚਲੋ ਕੈਨੇਡਾ ਕੋਈ ਡਿਸਪਲਨ ਉਹਨਾਂ ਕੋਲੇ ਹੋਰ ਕੀ ਹੈ ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ 6 ਜਿਹੰਨੇ ਜਾਂਦੇ ਕਿਉਂ ਡਿਸਪਲਨ ਹੈ ਮੰਤਰੀ ਜੇ ਸੰਤਰੀ ਇੱਕੋ ਜਿਹਾ ਤਰਾਨ ਹੈ ਪ੍ਰਧਾਨ ਮੰਤਰੀ ਦਾ ਚਲਾਨ ਕੱਟਿਆ ਜਾ ਸਕਦਾ ਇੱਥੇ ਪ੍ਰਧਾਨ ਮੰਤਰੀ ਗੱਲ ਛੱਡੋ ਇੱਥੇ ਜਿਹੜਾ ਮੰਤਰੀ ਦੇ ਘਰੇ ਪੋਚਾ ਲਾਉਂਦਾ ਉਹ ਵੀ ਕਹਿੰਦਾ ਮੈਂ ਲਾਲ ਵੱਤੀ ਚਾਹੂੰ ਮੈਨੂੰ ਕਿਵੇਂ ਹਟਾ ਲੋਂਗੇ ਮੈਂ ਪੋਚੇ ਲਾਉਣਾ ਉੱਥੇ ਸਵੀ ਕਲਚਰ ਸਪਾਰਸ਼ ਕਲਚਰ ਇਹ ਬੰਦ ਹੈ ਇਹ ਹੁਣ ਬੰਦ ਹੈ ਬਸ ਜਿੰਨਾ ਕਰ ਰਹਿ ਗਿਆ ਥੋੜਾ ਬੋਤ ਰਹਿ ਗਿਆ ਉਹ ਵੀ ਬੰਦ ਹੋ ਜਾਊਗਾ ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਪੁਲਿਸ ਦੇ ਵਿੱਚ नवं भर्ती हो रही ने साडिया धियां माई भागो वाली जी कल झाकी से उस मैं गलती भैन अफसर बन रही ने जज बन रही ने वकील बन रही ने पटवारी बन रही ने सब इंस्पैक्टर लगे इत फरूकी साहब होना ने प्रोग्राम कराया जदों लड़कियां नियुक्ति पत्र दते थे किुशी तो कि नच रहे से बच्चे ये खुशियां हसन खेडन मनका चाहो गवाणी च लिखा यह खुशियां लैके आनियां ने ਹਰ ਇੱਕ ਨੇ ਕਰੇ ਖੁਸ਼ੀਆਂ ਹਉਣੀਆਂ ਚਾਹੀਦੀਆਂ ਨੇ ਦਿਵਾਲੀਆਂ ਦਸਹਿਰੇ ਲੋੜੀਆਂ ਵਿਸਾਖੀਆਂ ਸਾਡੀਆਂ ਸਭ ਦੀਆਂ ਸਾਂਝੀਆਂ ਨੇ ਪ੍ਰਮਾਤਮਾ ਕਰੇ ਖੁਸ਼ੀਆਂ ਦੇ ਦੀਵੇ ਪ੍ਰਮਾਤਮਾ ਕਰੇ ਵਿਦਿਆ ਦਾ ਚਾਨਣ ਪ੍ਰਮਾਤਮਾ ਕਰੇ ਤਰਕੀਆਂ ਦੇ ਦੀਵੇ ਹਰ ਘਰ ਚ ਬਲਣਾ ਪੜੋ ਪੜ ਕੇ ਨੰਬਰ ਲੈ ਲਓ ਇਸ ਗੱਲੋਂ ਬੇਫਿਕਰ ਹੋ ਜਿਓ ਜੇ 700 ਤੋਂ ਤੁਹਾਡੇ 680 ਆ ਗਏ ਇਸ ਗੱਲੋਂ ਬੇਫਿਕਰ ਹੋ ਜਿਓ ਕਿ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ ਜ ਮੇਰੇ ਕੋਲ ਪੈਸੇ ਨਹੀਂ ਹੈਗੇ 680 ਵਾਲਾ ਰਹਿ ਜਾਊਗਾ ਤੇ 640 ਵਾਲਾ ਨੌਕਰੀ ਲੈ ਜਾਊਗਾ ਇਹ ਕੰਮ ਨਹੀਂ ਸਰਕਾਰ ਤੁਹਾਡਾ ਆਪ ਕੁੰਡਾ ਖੜਕਾਊਗੀ ਭਾਈ ਆ ਜਾ ਤੇਰੀ ਨੌਕਰੀ ਤੇਰੀ ਕੁਰਸੀ ਤੈਨੂੰ ਇੰਤਜ਼ਾਰ ਕਰ ਰਹੀ ਹੈ ਤੇ ਸੋ ਇਹ ਸੋਚ ਤੇ ਚੱਲਦੇ ਆਂ ਡਿਊਟੀ ਦੌਰਾਨ ਕਈ ਵਾਰੀ ਸਾਡੇ ਜਵਾਨ ਸ਼ਹੀਦ ਹੋ ਜਾਂਦੇ ਨੇ ਮੈਂ ਪਰਸੋਂ ਹੀ ਗਿਆ ਸੀਗਾ ਰਾਮਗੜ੍ਹ ਸਰਦਾਰਾਂ ਪਿੰਡ ਦੇ ਖਾਨਣੇ ਕੋਲੇ ਅਗਨੀ ਵੀਰ ਸਾਡਾ ਮੁੰਡਾ ਸ਼ਹੀਦ ਹੋ ਗਿਆ 1 ਕਰੋੜ ਰੁਪਈਆ ਸੀ ਕੋਈ ਕੀਮਤ ਨਹੀਂ ਪਾਉਂਦੇ ਉਹਦੀ ਜਾਨ ਦੀ ਉਹ ਤਾਂ ਕੋਈ ਅਰਬਾਂ ਖਰਬਾਂ ਚ ਨਹੀਂ ਪਾ ਸਕਦਾ ਪਰ ਉਹਦੇ ਪਰਿਵਾਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ 1 ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ 1.5 ਕਰੋੜ ਰੁਪਈਆ ਆਪਾਂ ਭਾਰਤੀ ਫੌਜ ਵੱਲੋਂ ਤੇ ਬਾਕੀ ਸਹੂਲਤਾਂ ਪਰਿਵਾਰ 'ਚ ਇੱਕ ਨੌਕਰੀ ਔਰ ਨੌਕਰੀ ਵੀ 6 ਪੈਣਾਂ ਦਾ ਇੱਕ ਭਾਈ ਸੀਗਾ 6 ਦੀਆਂ 6 ਬੈਠੀਆਂ ਸੀ ਗੱਲ ਮੇਰੇ ਸਾਹਮਣੇ ਪਰਸੋਂ ਮੈਂ ਕਿਹਾ ਜੀ ਨੌਕਰੀ ਇੱਕ ਮਿਲਣੀ ਹੈ ਦੱਸੋ ਕਹਿੰਦੇ ਛੋਟੀ ਹੈ ਜੀ ਬੀਏ 2 ਚ ਹੈ ਜੇ ਮੈਂ ਕਿਹਾ ਵੀ ਜੇ ਉਹ ਜਦਾਜੀ ਤੁਸੀਂ ਕਾਲੀ ਕਰ ਦੋ ਕਰੋਗੇ ਤਾਂ ਅੱਜ ਹੀ ਨੌਕਰੀ ਮਿਲੂਗੀ ਉਹ ਪਲੱਸ 2 ਦੇ ਬੇਸ ਤੇ ਮਿਲੂਗੀ ਨੌਕਰੀ ਛੋਟੀ ਮਿਲੂਗੀ ਇੱਕ ਕੰਮ ਕਰਦੇ ਆ ਅਸੀਂ ਰਿਜ਼ਰਵ ਰੱਖ ਲੈਣੇ ਆ ਤੇ ਪੜ੍ਹਾਈ ਵੀ ਅਸੀਂ ਬੀਏ 2 ਤੋਂ ਬੀਏ ਫਾਈਨਲ ਕਰਨ ਤੱਕ ਗ੍ਰੈਜੂਏਸ਼ਨ ਕਰਨ ਤੱਕ ਅਸੀਂ ਸਾਰਾ ਖਰਚਾ ਵੀ ਅਸੀਂ ਕਰਾਂਗੇ ਇਹਨੂੰ ਇਹਨੂੰ ਗ੍ਰੈਜੂਏਸ਼ਨ ਕਰਾ ਲਓ ਨੌਕਰੀ ਵਧੀਆ ਮਿਲ ਜਾਊਗੀ ਸੋ ਅਗਲੇ ਸਾਲ ਉਹਨਾਂ ਨੂੰ ਆਫਿਸ ਦੇਦਾ ਲੋਕ ਜੇ ਅਸੀਂ ਪੁਲਿਸ ਵਾਲਿਆਂ ਦੇ ਤੇ ਫੌਜੀਆਂ ਦੇ ਪਰਿਵਾਰਾਂ ਦਾ ਹਾਲ ਨਹੀਂ ਪੁੱਛਾਂਗੇ ਤਾਂ ਦੁਬਾਰਾ ਕਿਸੇ ਨੇ ਭਰਤੀ ਹੋਣ ਦੀ ਹਿੰਮਤ ਨਹੀਂ ਕਰਨੀ ਜੇ ਅਸੀਂ ਪਰਿਵਾਰਾਂ ਨੂੰ ਮਾਨ ਸਨਮਾਨ ਦੇਵਾਂਗੇ ਬਾਕੀ ਹੌਸਲਾ ਵੀ ਵਧੂਗਾ ਯਾਰ ਹਾਂ ਸਾਡੇ ਮਗਰ ਹੈਗਾ ਕੋਈ ਸਾਨੂੰ ਤੁਹਾਡੇ ਵਾਸਤੇ ਕਿੰਨਾ ਸੋਹਣਾ ਪ੍ਰੋਗਰਾਮ ਸ਼ੁਰੂ ਕੀਤਾ ਹਰ ਸਾਲ ਹੋਇਆ ਕਰੂਗਾ ਇੱਥੇ ਕੀਤਾ ਸੀ ਆਪਾਂ ਗੁਲਦਸਤਾ ਕਿਉਂਕਿ ਮੈਂ ਸਮਝਦਾ ਕਿ ਤੁਸੀਂ ਦੇਖੋ ਤੁਸੀਂ ਵੀ ਇਨਸਾਨ ਹੋ ਸਾਰਾ ਦਿਨ ਜਲੰਧਰ ਵਾਲੇ ਚੌਂਕ 'ਚ ਖੜੇ ਫੋਰਾ ਤੂੰ ਅੰਦਰ ਮਿੱਟੀ ਅੰਦਰ ਸ਼ਾਮ ਤੱਕ ਅਸੀਂ ਤੁਹਾਡੇ ਤੋਂ ਉਮੀਦ ਕਰਦੇ ਹਾਂ ਸਾਨੂੰ ਸ਼੍ਰੀਮਾਨ ਜੀ ਕਹਿਆ ਕਰੋ ਤੁਸੀਂ ਵੀ ਤਾਂ ਬੰਦੇ ਹੀ ਹੋ ਤੁਸੀਂ ਵੀ ਤਾਂ ਸਾਡੇ ਪੀਆ ਪੁੱਤੀਆਂ ਤੁਸੀਂ ਵੀ ਇਨਸਾਨ ਹੋ ਤੁਸੀਂ ਰੋਬੋਟ ਨਹੀਂ ਹੈਗੇ ਤੁਸੀਂ ਕੰਪਿਊਟਰ ਵੀ ਨਹੀਂ ਹੈਗੇ ਪਰ ਹਾਂ ਜੇ ਤੁਹਾਨੂੰ ਕੰਪਿਊਟਰ ਤੇ ਰਿਪੋਰਟ ਦੇ ਦਿੱਤੇ ਜਾਣ ਤਾਂ ਤੁਸੀਂ ਉਹਨਾਂ ਤੋਂ ਪੰਜ ਗੁਣਾ ਕੰਮ ਲੈ ਸਕਦੇ ਹੋ ਐਨਾ ਮੈਨੂੰ ਪਤਾ ਪੰਜਾਬ ਪੁਲਿਸ ਵਾਲੀ ਸੋ ਇੱਕ ਨਵੀਂ ਕਿਸਮ ਦਾ ਇੱਕ ਆਗਾਜ਼ ਹੋ ਰਿਹਾ ਅੱਜ ਔਰ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਪਾਤਰ ਸਾਹਿਬ ਦਾ ਸ਼ੇਰ ਹੈ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਜੋ ਕੁਝ ਬਣਾਤਾ ਇਹ ਤੋਂ ਵੱਡਾ ਕੁਝ ਹੈ ਹੀ ਨਹੀਂ 17.5 ਸਾਲ ਦੀ ਉਮਰ ਚ ਭਗਵੰਤ ਸਿਮਾਨ ਬਣਾਤਾ ਸੀ ਪੰਜਾਬੀਆਂ ਨੇ ਆ ਹੁਣ 2022 ਚ ਅੱਡੀ ਵੱਡੀ ਜ਼ਿੰਮੇਵਾਰੀ 2014 ਚ ਦੇਸ਼ ਦੇ 543 ਲੋਕਾਂ ਚ ਸ਼ਾਮਲ ਕਰਤਾ ਪਾਰਲੀਮੈਂਟ ਭੇਜ ਕੇ ਹੋਰ ਕੀ ਕਰੀਏ ਜੀ ਫਿਰ ਉਹਨੂੰ ਸੋ ਸੁੱਖ ਵੇਲੇ ਸ਼ੁਕਰਾਨਾ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਿ ਇਹ ਹਜਾ ਮੌਕਾ ਦਿੱਤਾ ਕਿ ਭਾਈ ਪੰਜਾਬ ਨੂੰ ਠੀਕ ਕਰ ਲੋ ਧਰਤੀ ਗੁਰੂਆਂ ਦੀ ਹੈ ਧਰਤੀ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਧਰਤੀ ਸ਼ਹੀਦਾਂ ਦੀ ਹੈ ਸ਼ਾਇਰਾਂ ਦੀ ਹੈ ਧਰਤੀ ਫਕੀਰਾਂ ਦੀ ਹੈ ਇਹ ਤੋਂ ਵੱਧ ਹੋਰ ਕੀ ਮੈਂ ਸੋਚਦਾ ਕਿ ਤੁਹਾਨੂੰ ਉਸ ਧਰਤੀ ਤੇ ਸੇਵਾ ਕਰਨ ਦਾ ਮੌਕਾ ਮਿਲ ਜੇ ਸੋ ਸੱਚੇ ਦਿਲੋਂ ਪੰਜਾਬ ਵਾਸਤੇ ਖੜਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਐਸਐਸਐਫ ਦੇ ਜਿਹੜੇ ਜਵਾਨ ਨੇ ਮੁੰਡੇ ਕੁੜੀਆਂ ਜਿੰਨੇ ਵੀ ਡਿਊਟੀ 'ਚ ਜਾਓਗੇ ਹਰ ਰੋਜ਼ ਪੁੰਨ ਤਾਂ ਖੱਟ ਕੇ ਆਉਂਗੇ ਆ ਕੇ ਸ਼ੀਸ਼ੇ ਮੂਰੇ ਖੜ ਕੇ ਜਰੂਰ ਆਪਣੇ ਆਪ ਨਾਲ ਗੱਲ ਕਰ ਲਿਆ ਕਰੋ ਕਿ ਅੱਜ ਮੈਂ ਜਾਨ ਬਚਾਤੀ ਨਹੀਂ ਤਾਂ ਅੱਜ ਕੱਲ ਤੁਹਾਨੂੰ ਪਤਾ ਹਾਲਾਤ ਭਾਈ ਭਾਈ ਦਾ ਵੈਰੀ ਐ ਸਕੇਆਂ ਚਾਚਿਆਂ ਤਾਇਿਆਂ ਦੇ ਮਾਂ ਪਿਓਾਂ ਦੇ ਕਤਲ ਹੋ ਰਹੇ ਨੇ ਖੂਨ ਚਿੱਟਾ ਹੋ ਗਿਆ ਲਾਲਚ ਵੱਧ ਗਏ ਤੇ ਆਪਾਂ ਇਹੋ ਜਿਹੇ ਬੰਦੇ ਬਣਨਾ ਕਿ ਗੱਡੀ ਮੂਰੇ ਕਦੇ ਕੁੱਗੀ ਵੀ ਆ ਜੇ ਨਾ ਅੱਜ ਤਾਂ 2 ਮਿੰਟ ਉੱਥੇ ਕਰਕੇ ਵੀ ਮੌਨ ਮੌਨ ਧਾਰ ਲੈਨੇ ਯਾਰ ਕਿ ਯਾਰ ਪੰਛੀ ਸੀ ਜਨੌਰ ਸੀ ਕੀ ਪਤਾ ਛੋਟੇ ਛੋਟੇ ਬੋਟ ਜਿਹੜੇ ਨੇ ਉਹਨਾਂ ਨੇ ਚੜੀ ਕਿਤੇ ਹੋਣਗੇ ਕੀ ਹੋ ਗਿਆ ਇਹ ਚਲੋ ਕੋਈ ਨਹੀਂ ਇਹੀ ਆ ਕੇ ਆਪਾਂ ਦੂਜਿਆਂ ਦੇ ਦੁੱਖਾਂ 'ਚ ਖੜੀਏ ਸਿਆਰੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ ਨੇ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੋ ਆਪਾਂ ਲੋਕਾਂ ਦੇ ਦੁੱਖ ਵੰਡਣੇ ਨੇ ਦੁੱਖ ਅੱਧੇ ਕਰਨੇ ਆ ਖੁਸ਼ੀਆਂ ਦੁੱਗਣੀਆਂ ਕਰਨੀਆਂ ਪੰਜਾਬ ਦੀ ਸੜਕ ਤੇ ਕੋਈ ਆਵੇ ਉਹਨੂੰ ਵੀ ਪਤਾ ਹੋਵੇ ਕਿ ਮੈਂ ਸੇਫ ਆ ਮੇਰੇ ਮੇਰੇ ਮੇਰੀ ਹੈਲਪ ਵਾਸਤੇ ਮੇਰੀ ਸਰਕਾਰ ਹੈਗੀ ਹੈ ਮੇਰੇ ਮੇਰੇ ਬੱਚਿਆਂ ਦੀ ਸੇਫਟੀ ਵਾਸਤੇ ਕਾਨੂੰਨ ਹੈਗਾ ਕਈ ਵਾਰੀ ਕੀ ਹੁੰਦਾ ਤੁਸੀਂ ਆਪ ਸਹੀ ਹੁੰਦੇ ਹੋ ਅਗਲਾ ਗਲਤ ਹੁੰਦਾ ਉਧਰੋਂ ਉਹਦਾ ਕੀ ਕਰ ਸਕਦੇ ਹੋ ਫਿਰ ਤੁਸੀਂ ਸੋ ਹਰ ਚੀਜ਼ ਚੈੱਕ ਕਰਾਂਗੇ ਔਰ ਜਿਵੇਂ ਤੁਸੀਂ ਕਹੋਗੇ ਔਰ ਸਭ ਤੋਂ ਪਹਿਲਾਂ ਅੱਜ ਮੈਂ ਇਹ ਵੀ ਅਨਾਉਂਸ ਕਰ ਦੇਣਾ ਕਿ ਦੇਖੋ ਟ੍ਰੈਫਿਕ ਤਾਂ ਏਡੀਜੀਪੀ ਸਭ ਦੇਖ ਹੀ ਰਹੇ ਨੇ ਸਾਰੀ ਟ੍ਰੈਫਿਕ ਪਰ ਐਸਐਸਐਫ ਦੇ ਵਿੱਚ ਐਸਐਸਪੀ ਐਸਐਸਐਫ ਪੰਜਾਬ ਐਸਐਸਪੀ ਐਸਐਸਐਫ ਪੰਜਾਬ ਸਾਰੇ ਪੰਜਾਬ ਦਾ ਐਸਐਸਪੀ ਉਹ ਬੰਦਾ ਲਾਇਆ ਜਿਹਨੇ ਦੇਸ਼ ਦੀ ਅਗਵਾਈ ਕੀਤੀ ਹੈ ਹਾਕੀ ਦੇ ਵਿੱਚ ਉਹ ਸਾਡਾ ਕਪਤਾਨ ਰਿਹਾ ਤੇ ਅੱਜ ਵੀ ਸਭ ਤੋਂ ਵੱਧ ਗੋਲੋ ਦੇ ਬੋਲਦੇ ਨੇ ਗगनਜੀਤ ਜਿਹੜਾ ਹਾਕੀ ਦਾ ਕੈਪਟਨ ਹੈ ਉਹ ਸਾਡੇ ਐਸਐਸਪੀ ਪੰਜਾਬ ਹੋਣਗੇ ਸੋ ਇੱਕ ਸਪੋਰਟਸਮੈਨ ਹੈ ਸਪੋਰਟਸਮੈਨ ਜਿਹੜੇ ਹੁੰਦੇ ਨੇ ਉਹਨਾਂ ਨੂੰ ਇੱਕ ਗੱਲ ਨੇਚੁਰਲੀ ਕੁਦਰਤੀ ਹੁੰਦੀ ਹੈ ਕਿ ਉਹ ਅਸੂਲਾਂ ਦੀ ਨਿਯਮਾਂ ਦੀ ਪਾਲਣਾ ਕਰਦੇ ਨੇ ਉਹਨੂੰ ਪਤਾ ਹੈ ਜੇ ਫਾਉਲ ਪਲੇ ਕੀਤਾ ਤਾਂ ਰੈੱਡ ਕਾਰਡ ਜਾਂ yellow ਕਾਰਡ ਆ ਜਾਂਦਾ ਸੋ ਇਸ ਕਰਕੇ ਹਾਕੀ ਦੇ ਕਪਤਾਨ ਸਾਡੇ SSF ਦੇ ਕਪਤਾਨ ਹੋਣਗੇ ਤੇ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੀਆਂ ਖੁਸ਼ਖਬਰੀਆਂ ਪੰਜਾਬੀਆਂ ਦੇ ਨਾਮ ਕਰਾਂਗੇ ਪਰਮਾਤਮਾ ਗੇਰ ਰਸ ਕਰਦੇ ਆ ਪਰਮਾਤਮਾ ਪੰਜਾਬ ਤੇ ਇਸੇ ਤਰ੍ਹਾਂ ਮੇਰ ਭਰਿਆ ਹੱਥ ਰੱਖੇ ਅਸੀਂ ਇੱਕ ਨੰਬਰ ਸੂਬਾ ਸੀ ਤੇ ਇੱਕ ਨੰਬਰ ਸੂਬਾ ਹੀ ਬਣਾਂਗੇ ਸਾਨੂੰ ਪੰਜਾਬੀਆਂ ਦੀ ਕਾਹਤ ਹੈ ਕਿ ਇੱਕ ਨੰਬਰ ਤੋਂ ਥੱਲੇ ਕੋਈ ਨੰਬਰ ਹੋਰ ਪਸੰਦੀ ਨਹੀਂ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ ਮੈਂ ਪਿੰਡੂ ਪਰ ਸ਼ਹਿਰੀਏ ਢੰਗ ਦਾ ਹਾਂ ਬੋਲਾਂ ਹਿੰਦੀ ਉਰਦੂ ਵੀ ਸਮਝਦਾ ਕਦੇ ਕਦੇ ਅੰਗਰੇਜ਼ੀ ਵੀ ਅੰਗ ਦਾ ਹਾਂ ਮਾਂ ਮਾਂ ਬੋਲੀ ਆਪਣੀ ਨੂੰ ਪਿਆਰ ਕਰਾਂ ਗੱਲ ਆਖਣ ਤੋਂ ਰਤਾ ਨਾ ਸੰਗ ਦਾ ਹਾਂ ਮੋਤੀ ਕਿਸੇ ਸੁਹਾਗਣ ਦੀ ਨੱਥ ਦਾ ਹਾਂ ਟੁਕੜਾ ਕਿਸੇ ਪੰਜਾਬਣ ਦੀ ਬੰਗ ਦਾ ਹਾਂ ਮੈਂ ਪੰਜਾਬੀ ਪੰਜਾਬ ਦੇ ਰਹਿਣ ਵਾਲਾ ਹਾਂ ਮੈਂ ਪਿੰਡੂ ਪਰ ਸ਼ੈਰੀਏ ਟੰਗਦਾ ਹਾਂ ਸੋ ਪੰਜਾਬ ਵਸਦਾ ਰਵੇ ਗੁਰੂਆਂ ਦੇ ਨਾਮ ਤੇ ਪੰਜਾਬ ਵਸਦਾ ਸਾਡੇ ਆਸ਼ੀਰਵਾਦ ਜਿਹੜਾ ਗੁਰੂਆਂ ਦਾ ਉਹ ਸਾਡੇ ਤੇ ਰਵੇ आखिर देख मैं ही कहूंगा बहुत बहुत बधाइया अक्सर लोगों को कहते सुना है जिंदा रहे तो फिर मिलेंगे अक्सर लोगों को कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद बहुत बहुत मेहरबानी और मीडिया जो नेशनल मीडिया आया है उनका भी बहुत बहुत मैं आभारी हूं आभार व्यक्त करता हूं कि पूरे देश में आपने ये खबर चलानी है मेरे कुछ मित्र सामने बैठे हैं जो नेशनल मीडिया देखते हैं और मेरे लिए खुशी की बात यह है कि जब भी वो आते हैं पंजाब में तो कुछ ना कुछ वो क्योंकि ए, सारे लोग जानते हैं तो कुछ ना कुछ अच्छी फीडबैक देके जाते हैं कुछ सुझाव भी दे के जाते हैं कि ऐसा सोच रहे हैं लोग ये कर दो वो कर दो मैं तो गल दसी थी एक, एक जनवरी को नए साल वाले दिन मैं चला गया अमित मैं चला गया इधर गुरुद्वारा साहब में नाबा साहब गुरुद्वारा है जीरकपुर के पास माथा टेकने के लिए अपनी फैमिली के साथ बैठ गए माथा टेक के कीर्तन श्रवन कर रहे थे एक बच्चा आया छह सात साल का बच्चा होगा सीधा ही आया मेरी गोद में नमस्कार सत श्रीकाल सी सीएम साहब ठंड बहुत है छुट्टियां कर दो मैं यार हां ठंड तो बहुत है तो किनिया कर दिए होगा ना कर दो फिर मैंने उसके कहने पे कर भी दी ठंड बहुत थी लेकिन मैंने कहा बेटा फिर ठंड मैं छुट्टियां तो कर देंगे लेकिन उसके बाद फिर डबल पढ़ाई करनी पड़ेगी कहते ठीक सो एक बच्चे का ऐसा कॉन्फिडेंस है सीएम के पास आके बोल सकता है जी छुट्टी कर दो सो मैं इधर की कर, की कहने तुम्हें तो भी छुट्टी माल दुख <laughs> चलो थोड़े तो अफसर साहबाना ने भी गल हुई है ਪਹਿਲਾਂ ਇੱਕੋ ਸੁਰਚਕ ਹੋ ਕੇ ਛੁੱਟੀ ਚਾਹੀਦੀ ਹੈ ਚਲੋ 4 ਦਿਨ ਦੀਆਂ ਛੁੱਟੀਆਂ ਦੇ ਦਿੰਨੇ ਤੁਹਾਨੂੰ 1 ਫਰਵਰੀ ਤੋਂ ਤੁਸੀਂ ਜੁਆਇਨ ਕਰ ਲਿਓ 27 ਤੋਂ 31 ਤੱਕ ਤੁਸੀਂ ਘਰੇ ਜਾ ਕੇ ਆਪਣੇ ਮਾਪਿਓ ਨਾਲ ਮਿਲ ਕੇ ਆਸ਼ੀਰਵਾਦ ਲੈ ਕੇ ਤੁਰੋ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ